ਬਸ 2 ਮਿੰਟ ਹੋਰ ਤੇ ਮੈਗੀ ਤਿਆਰ। ਹੁਣ ਇਹ ਤੁਹਾਨੂੰ ਮਹਿੰਗਾ ਪੈ ਸਕਦਾ ਹੈ। ਦਰਅਸਲ ਸਵਿਟਜ਼ਰਲੈਂਡ ਨੇ 1 ਜਨਵਰੀ 2025 ਤੋਂ ਭਾਰਤ ਨਾਲ 1994 ਦੇ ਵਿੱਚ ਹਸਤਾਖਰ ਕੀਤੇ ਦੋਹਰੇ ਟੈਕਸ ਤੋਂ ਬਚਣ ਵਾਲੇ ਸਮਝੌਤੇ ਯਾਨੀ ਕਿ DTAA ਦੇ ਤਹਿਤ ਮੋਸਟ ਫੇਵਰਟ ਨੇਸ਼ਨ ਯਾਨੀ ਕਿ MFN ਧਾਰਾ ਨੂੰ ਮੁਅੱਤਲ ਕਰਨ ਦਾ ਫੈਸਲਾ ਕਰ ਲਿਆ ਹੈ। ਇਸ ਦਾ ਸਿੱਧਾ ਅਸਰ ਨੈਸਲੇ ਵਰਗੀਆਂ ਸਵਿਸ ਕੰਪਨੀਆਂ ਤੇ ਪੈ ਸਕਦਾ ਹੈ ਤੇ ਉਹਨਾਂ ਦੇ ਉਤਪਾਦ ਜ਼ਿਆਦਾ ਮਹਿੰਗੇ ਹੋ ਸਕਦੇ ਨੇ, ਕਿਉਂਕਿ ਇਹਨਾਂ ਕੰਪਨੀਆਂ ਨੂੰ ਭਾਰਤੀ ਆਮਦਨ ਸਰੋਤ ਤੋਂ ਮਿਲਣ ਵਾਲੇ ਲਾਭ ਅੰਸ਼ ਤੇ 10% ਤੱਕ ਟੈਕਸ ਦੇਣਾ ਪੈ ਸਕਦਾ ਹੈ, ਜੋ ਪਹਿਲਾਂ ਘੱਟ ਸੀ। ਆਓ ਜਾਣਦੇ ਹਾਂ ਕਿ ਆਖਰ ਇਹ ਪੂਰਾ ਮਾਮਲਾ ਕੀ ਹੈ। ਸਵਿਟਜ਼ਰਲੈਂਡ ਨੇ 1 ਜਨਵਰੀ 2025 ਤੋਂ ਭਾਰਤ ਨਾਲ 1994 ਵਿੱਚ ਹਸਤਾਖਰ ਕੀਤੇ ਦੋਹਰੇ ਟੈਕਸ ਤੋਂ ਬਚਣ ਦੇ ਸਮਝੌਤੇ ਦੇ ਤਹਿਤ ਮੋਸਟ ਫੇਵਰਟ ਨੇਸ਼ਨ ਧਾਰਾ ਨੂੰ ਮੁਅੱਤਲ ਕਰਨ ਦਾ ਫੈਸਲਾ ਕੀਤਾ। ਇਹ ਕਦਮ ਭਾਰਤ ਦੀ ਸੁਪਰੀਮ ਕੋਰਟ ਦੇ ਸਾਲ 2023 ਦੇ ਫੈਸਲੇ ਤੋਂ ਬਾਅਦ ਚੁੱਕਿਆ ਗਿਆ ਸੀ, ਜਿਸ ਦੇ ਵਿੱਚ ਅਦਾਲਤ ਨੇ ਸਪਸ਼ਟ ਕੀਤਾ ਸੀ ਕਿ MFN ਧਾਰਾ ਆਪਣੇ ਆਪ ਲਾਗੂ ਨਹੀਂ ਹੁੰਦੀ ਤੇ ਭਾਰਤ ਸਰਕਾਰ ਨੂੰ ਇਸ ਲਈ ਇੱਕ ਨੋਟੀਫਿਕੇਸ਼ਨ ਜਾਰੀ ਕਰਨਾ ਹੋਵੇਗਾ। MFN ਧਾਰਾ ਦਾ ਉਦੇਸ਼ ਇਹ ਯਕੀਨੀ ਬਣਾਉਣਾ ਹੈ ਕਿ ਦੋ ਦੇਸ਼ਾਂ ਦੇ ਵਿਚਕਾਰ ਸਮਝੌਤੇ 'ਚ ਸ਼ਾਮਿਲ ਧਿਰਾਂ ਨੂੰ ਬਰਾਬਰ ਲਾਭ ਮਿਲੇ, ਪਰ ਸਵਿਟਜ਼ਰਲੈਂਡ ਦਾ ਕਹਿਣਾ ਹੈ ਕਿ ਭਾਰਤ ਨੇ ਉਹਨਾਂ ਨੂੰ ਉਹਨਾਂ ਦੇਸ਼ਾਂ ਦੇ ਬਰਾਬਰ ਲਾਭ ਨਹੀਂ ਦਿੱਤੇ ਜਿਨ੍ਹਾਂ ਦੇ ਨਾਲ ਭਾਰਤ ਦੇ ਟੈਕਸ ਸਮਝੌਤੇ ਜ਼ਿਆਦਾ ਨੇ। ਨਤੀਜਾ ਇਹ ਨਿਕਲਿਆ ਕਿ ਸਵਿਸ ਸਰਕਾਰ ਨੇ ਆਪਸੀ ਤਾਲਮੇਲ ਦੀ ਘਾਟ ਦਾ ਹਵਾਲਾ ਦਿੰਦੇ ਹੋਏ ਇਸ ਧਾਰਾ ਨੂੰ 2025 ਤੋਂ ਮੁਅੱਤਲ ਕਰਨ ਦਾ ਫੈਸਲਾ ਕਰ ਲਿਆ। ਸਵਿਟਜ਼ਰਲੈਂਡ ਦੇ ਇਸ ਫੈਸਲੇ ਦਾ ਸਿੱਧਾ ਅਸਰ ਨੈਸਲੇ ਵਰਗੀਆਂ ਸਵਿਸ ਕੰਪਨੀਆਂ ਤੇ ਪੈ ਸਕਦਾ ਹੈ। ਹੁਣ ਉਹਨਾਂ ਨੂੰ ਭਾਰਤੀ ਆਮਦਨ ਸਰੋਤਾਂ ਤੋਂ ਪ੍ਰਾਪਤ ਲਾਭ ਅੰਸ਼ ਤੇ 10% ਤੱਕ ਦਾ ਟੈਕਸ ਦੇਣਾ ਪੈ ਸਕਦਾ ਹੈ, ਜੋ ਕਿ ਪਹਿਲਾਂ ਘੱਟ ਸੀ। ਨੈਸਲੇ ਤੇ ਹੋਰ ਕੰਪਨੀਆਂ ਨੇ ਸੁਪਰੀਮ ਕੋਰਟ 'ਚ ਦਲੀਲ ਦਿੱਤੀ ਸੀ ਕਿ ਉਹਨਾਂ ਨੂੰ ਅਜਿਹੇ ਦੇਸ਼ਾਂ ਦੇ ਨਾਲ ਦਸਤਖਤ ਕੀਤੇ DTAA ਦੇ ਤਹਿਤ ਟੈਕਸ ਨਹੀਂ ਦੇਣਾ ਚਾਹੀਦਾ। ਸਲੋਵੇਨੀਆ, ਲਿਥੁਆਨੀਆ ਤੇ ਕੋਲੰਬੀਆ ਨੂੰ 5% ਟੈਕਸ ਦਰ ਦਾ ਲਾਭ ਮਿਲਣਾ ਚਾਹੀਦਾ ਹੈ, ਪਰ ਸੁਪਰੀਮ ਕੋਰਟ ਨੇ ਇਸ ਦਲੀਲ ਨੂੰ ਰੱਦ ਕਰ ਦਿੱਤਾ। ਇਸੇ ਦੇ ਨਾਲ ਕੰਪਨੀਆਂ ਤੇ ਟੈਕਸ ਦਾ ਬੋਝ ਜ਼ਿਆਦਾ ਵਧੇਗਾ, ਜੋ ਮਹਿੰਗੇ ਉਤਪਾਦਾਂ ਦੇ ਰੂਪ 'ਚ ਖਪਤਕਾਰਾਂ ਤੱਕ ਪਹੁੰਚ ਸਕਦੇ ਨੇ।